ਹਾਂਜੀ ਦੋਸਤੋ, ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਆਪਣੇ ਬੈਕਗ੍ਰਾਉਂਡ ਬਾਰੇ ਕਿ ਮੈਂ ਪੜ੍ਹੀ ਕਿੱਥੋਂ ਆ। ਮੈਂ ਪੜ੍ਹੀ ਹਾਂ ਨਗਿੰਦਰਜੀਤ ਵਾਲੇ ਸਕੂਲ ਦੇ ਵਿੱਚੋਂ, ਤੇ ਸਾਡਾ ਪ੍ਰਿੰਸੀਪਲ ਹੁੰਦਾ ਸੀ ਸਾਡੇ ਪਿੰਡ ਦਾ ਸੀ। ਬੜਾ ਉਹਨੇ ਸਕੂਲ ਵਿਚਾਰੇ ਨੇ ਖੜਾ ਕੀਤਾ ਸੀ, ਚੱਲਿਆ ਚੁੱਲਿਆ ਹੈ ਨਹੀਂ, ਪਲੇ ਪਲੂ ਗਰਾਊਂਡ ਹੈ ਨਹੀਂ ਸੀ ਇੱਥੇ। ਮੈਡਮ ਇੰਨੀਆਂ ਬੇਕਾਰ ਰੱਖਦਾ ਸੀ ਨਾ ਉੱਥੋਂ ਦੀਆਂ ਸਾਰੀਆਂ ਮੈਡਮਾਂ, ਕਿਸੇ ਨੂੰ ਤਾਂ ਬਸ ਨਹੁੰ ਪਾਲਸ ਨਹੀਂ ਸੀ ਲੋਟ ਆਉਂਦੀ, ਕਿਸੇ ਤੋਂ ਸੁਰਖੀ ਨਹੀਂ ਸੀ ਲੋਟ ਆਉਂਦੀ ਹੈਗੀ। ਕੋਈ ਸਾੜੀ ਲਾ ਕੇ ਭੱਜੀ ਫਿਰਦੀ, ਕੋਈ ਨਹੁੰ ਵਧਾਈ ਜਾਂਦੀ, ਥਾਪੜਾ ਮਾਰਦੀ ਜਵਾਕ ਦੀ ਅੱਖ ਦੇ ਵਿੱਚ ਨਹੁੰ ਵੱਜਦਾ ਹਨਾ, ਜਵਾਕ ਬੜਾ ਦੁਖੀ ਹੁੰਦਾ, ਰੋਂਦਾ ਘਰ ਨੂੰ ਜਾਂਦਾ। ਜੇ ਘਰ ਨੂੰ ਜਾਂਦਾ ਤਾਂ ਘਰ ਦੇ ਕੁੱਟਦੇ ਹੁੰਦੇ ਸੀ। ਸਾਡਾ ਨਾ ਸਕੂਲ ਵਾਲਾ ਜਿਹੜਾ ਉਹ ਸੀ ਪ੍ਰਿੰਸੀਪਲ, ਬੜੀਆਂ ਸਸਤੀਆਂ ਮੈਡਮਾਂ ਰੱਖਦਾ, ਕੋਈ ਸਤਾਰਾਂ ਸੌ ਤੇ ਕੋਈ ਅਠਾਰਾਂ ਸੌ ਤੇ। ਮੈਂ ਪ੍ਰਾਈਵੇਟ ਪੜ੍ਹੀ ਆ, ਮੈਨੂੰ ਕੱਖ ਨਹੀਂ ਸੀ ਆਉਂਦਾ ਹੁੰਦਾ ਉੱਥੇ, ਇੱਕ ਅੱਖਰ ਤੱਕ ਨਹੀਂ ਸੀ ਆਉਂਦਾ। ਬੱਚਿਆਂ ਨੂੰ ਤਾਂ ਨਲਾਇਕ ਕਹਿਣੀ ਆ, ਮੈਡਮਾਂ ਨੂੰ ਪੁੱਛ ਲਓ, ਕਿਉਂਕਿ ਉਹਨਾਂ ਤੋਂ ਗ੍ਰਾਮਰ ਪੁੱਛ ਲਓ, ਉਹਨਾਂ ਨੂੰ ਕੋਈ ਨਰੇਸ਼ਨ ਪੁੱਛ ਲਓ, ਕੋਈ ਐਕਟਿਵ ਪੈਸਿਵ, ਉਹਨਾਂ ਨੂੰ ਡੱਕਾ ਨਹੀਂ ਸੀ ਪਤਾ, ਉਹਨਾਂ ਨੂੰ ਏ ਐਂਡ ਦੇ ਵਿੱਚ ਫਰਕ ਨਹੀਂ ਸੀ ਪਤਾ। ਉਹਦੇ ਕਰਕੇ ਨਾ ਅਸੀਂ ਧੱਕੇ ਖਾ ਰਹੇ ਹਾਂਗੇ। ਪਤਾ ਨਹੀਂ ਹੁਣ ਨੂੰ ਕੁਝ ਬਣੇ ਬਣਾਏ ਹੁੰਦੇ, ਮਗਰੋਂ ਕਹਿੰਦੇ ਸੋਡੇ ਜਵਾਕ ਨਹੀਂ ਪੜ੍ਹਦੇ। ਪਹਿਲਾਂ ਤਾਂ ਥਾਪੜੇ ਸਾਡੇ ਸਕੂਲ ਦੇ ਵਿੱਚੋਂ ਪੈਂਦੇ, ਮਗਰੋਂ ਫਿਰ ਸਾਡੇ ਘਰ ਦੇ ਕੁੱਟਦੇ ਵੀ ਮੂੰਹ ਸਕੂਲ ਦੇ ਵਿੱਚੋਂ ਕਟਾ ਕੇ ਆਇਓ, ਆ ਜਾਓ, ਕੀ ਪੜ੍ਹ ਕੇ ਆਇਓ, ਕਦੇ ਹੋਮਵਰਕ ਪੂਰਾ ਨਹੀਂ ਆਉਂਦਾ ਤਾਂ ਹੁੰਦਾ ਨਹੀਂ, ਸਾਰਾ ਕੁਝ ਉੱਤੋਂ ਦੀ ਲੰਘੀ ਜਾਂਦਾ ਹਨਾ। ਬੱਚਿਆਂ ਨੂੰ ਸਮਝਾਈਦਾ ਹੁੰਦਾ ਗਾ। ਪਤਾ ਮੇਰੇ ਮਾਸਟਰ ਤੱਕ ਮੇਰੀ ਵੀਡੀਓ ਪਹੁੰਚ ਜੂਗੀ, ਪਰ ਉਹਦੇ ਕਰਕੇ ਨਾ ਮੈਨੂੰ ਕੁਛ ਨਹੀਂ ਆਉਂਦਾ, ਡੱਕਾ ਵੀ ਨਹੀਂ ਆਉਂਦਾ। ਇਦੋਂ ਤਾਂ ਮੈਂ ਕਿਸੇ ਬਾਬਾ ਕਹਿੰਦਾ ਸਕੂਲ ਦੇ ਵਿੱਚ ਪੜ੍ਹੀ ਹੁੰਦੀ, ਕੁਛ ਕੀਤਾ ਹੁੰਦਾ। ਬਸ ਉਹਨੇ ਜਮਾਂ ਸਾਡੀ ਜ਼ਿੰਦਗੀ ਖਰਾਬ ਕਰਤੀ, ਜਮਾਂ ਤਹਿਸ ਨਹਿਸ ਕਰਤੀ। ਉਹਨੂੰ ਆਪ ਨੂੰ ਤਾਂ ਕੱਖ ਆਉਂਦਾ, ਸਰ ਨੂੰ ਆਉਂਦਾ ਸੀ, ਪਰ ਜਿਹੜੀ ਮੈਡਮਾਂ ਰੱਖਦਾ ਸੀ ਨਾ ਉਹ ਬਸ ਇੱਧਰ ਦੀ ਮਾਰੀਆਂ ਜ਼ੁਲਫਾਂ, ਇੱਧਰਲੀ ਇੱਧਰਲੀ ਸੂਈਆਂ ਲਾ ਲੀਆਂ, ਸੁਰਖੀਆਂ ਲਾ ਲੀਆਂ, ਪਾਊਡਰ, ਉਹਨਾਂ ਦੇ ਪਰਸਾਂ 'ਚ ਸੁਰਖੀਆਂ ਪਾਊਡਰ ਹੁੰਦਾ ਸੀ। ਜੇ ਕਿਸੇ ਜਨਮ ਦਿਨ ਹੁੰਦਾ ਨਾ, ਟੌਫੀਆਂ ਦੇ ਬੁੱਕ ਭਰ ਲੈਂਦੀਆਂ, ਫਿਰ ਟੌਫੀ ਖਾਈ ਜਾਂਦੀਆਂ। ਬਸ ਉਹਨਾਂ ਨੂੰ ਐ ਹੁੰਦਾ ਸੀ ਅਸੀਂ ਮੈਡਮ, ਉਹਨਾਂ ਨੂੰ ਨੌਲੇਜ ਨਹੀਂ ਸੀ, ਉਹ ਚਾਂਬਲੀਆਂ ਫਿਰਦੀ ਵੀ ਸਾਨੂੰ ਇਹਨੇ ਮੈਡਮਾਂ ਬਣਾਤਾ ਜਿਨ੍ਹਾਂ ਨੂੰ ਕੋਈ ਨਹੀਂ ਸੀ ਪੁੱਛਦਾ। ਯਾਰ ਮਤਲਬ ਕਿ ਐਵੇਂ ਨਹੀਂ ਕਰਨਾ ਚਾਹੀਦਾ ਹਨਾ, ਟੀਚਰ ਵਧੀਆ ਹੋਣੇ ਚਾਹੀਦੇ, ਜਵਾਕਾਂ ਦੀ ਲਾਈਫ ਖਰਾਬ ਹੋਣੀ ਚਾਹੀਦੀ। ਮੇਰੀ ਵੀਡੀਓ ਤੱਕ ਪਹੁੰਚੂਗੀ, ਉਹ ਮੱਚ ਵੀ ਜਾਊਗਾ, ਮਤਲਬ ਕਿ ਉਹਨੂੰ ਸੇਕ ਲੱਗੂਗਾ। ਪਰ ਮੈਂ ਉਹਨੂੰ ਪੁੱਛਦੀ ਆ ਵੀ ਤੂੰ ਸਾਨੂੰ ਕੀ ਸਿਖਾਇਆ? ਤੂੰ ਸਾਨੂੰ ਕੁਛ ਨਹੀਂ ਸਿਖਾਇਆ, ਤੇਰੇ ਕਰਕੇ ਅਸੀਂ ਡੱਕਾ ਵੀ ਨਹੀਂ ਆਉਂਦਾ। ਅੱਜ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਫੇਲ ਆ ਨਾ ਤੇਰੇ ਕਰਕੇ ਆ। ਤੇਰੀ ਕਿਹੜੀ ਮੈਡਮ ਆ, ਕਿਹੜੀ ਮੈਡਮ ਨੂੰ ਤੈਨੂੰ ਗ੍ਰਾਮਰ ਆਉਂਦੀ ਸੀ? ਮੈਂ ਸਾਰੀਆਂ ਹੋਰ ਤਾਂ ਹੋਰ ਜਦੋਂ ਹਨਾ ਮਤਲਬ ਕਿ ਵੀ ਜਵਾਕਾਂ ਦੀ ਗਰੁੱਪ ਫੋਟੋ ਆਉਣੀ ਹੁੰਦੀ, ਸਾੜੀ ਲਾ ਕੇ ਆ ਜਾਂਦੀਆਂ, ਕਿਧਰੇ ਭਈਆ ਰਾਣੀਆਂ ਬਣ ਕੇ ਆ ਜਾਂਦੀਆਂ। ਮੈਨੂੰ ਤਾਂ ਐ ਨਹੀਂ ਸੀ ਸਮਝ ਆਉਂਦੀ। ਉਹ ਸਾਡੇ ਪਿੰਡ ਦੀਆਂ ਕੁੜੀਆਂ ਸੀ, ਮੇਰੀਆਂ ਭੂਆ ਭਾ ਲੱਗਦੀਆਂ ਨੇ ਹਨਾ ਵਿਚਾਰੀਆਂ, ਇੰਨੀ ਟੌਰ ਮਾਰਦੀਆਂ। ਜਵਾਕਾਂ ਨੂੰ ਕੁੱਟਣ ਦੇ ਵਿੱਚ ਵੀ ਉਹਨੂੰ ਐ ਲੱਗਦਾ ਸੀ ਵੀ ਜਵਾਕਾਂ ਨੂੰ ਕੁੱਟਣਾ ਹੀ ਮੈਡਮ ਹੋਣਾ ਹੁੰਦਾ ਗਾ। ਨਹੀਂ, ਉਹਨਾਂ ਨੂੰ ਐ ਨਹੀਂ ਸੀ ਵੀ ਜਵਾਕਾਂ ਨੂੰ ਪਿਆਰ ਨਾਲ। ਮੇਰੇ ਨਾਲ, ਮੈਂ ਨਾ ਜਮਾ ਨਹੀਂ ਸੀ ਪੜ੍ਹਦੀ ਹੁੰਦੀ। ਇੱਕ ਵਾਰ ਮੇਰੇ ਨਾਲ ਕੀ ਹੋਇਆ, ਮੈਨੂੰ ਕਹਿੰਦੇ ਇੰਗਲਿਸ਼ ਦਾ ਟੈਸਟ ਆ, ਵਰਡ ਮੀਨਿੰਗ ਯਾਦ ਕਰਕੇ ਆਉਣੇ। ਮੈਂ ਕਿਹਾ ਚੱਲ ਭਾਈ ਕਰ ਆਉਂਗੀ। ਮੈਂ ਬੜੀ ਮਿਹਨਤ ਨਾਲ ਰਾਤ ਗਿਆਰਾਂ ਵਜੇ ਤੱਕ ਪੜ੍ਹੀ। ਅਗਲੇ ਦਿਨ ਮੇਰੇ ਇੰਨੇ ਚਪੇੜੇ ਪਏ, ਇੰਨੇ ਚਪੇੜੇ ਪਏ, ਕਹਿੰਦੇ ਤੂੰ ਤਾਂ ਨਕਲ ਮਾਰਦੀ, ਤੈਨੂੰ ਤਾਂ ਕੁਛ ਆਉਂਦਾ ਨਹੀਂ। ਮੈਂ ਯਾਰ ਪੜ੍ਹਾਈ ਦਾ ਖਹਿੜਾ ਛੱਡਤਾ, ਮੈਂ ਕਿਹਾ ਪੜ੍ਹਨਾ ਹੀ ਨਹੀਂ ਹੈਗਾ। ਕੱਖ ਨਹੀਂ ਸੀ ਆਉਂਦਾ ਹੈਗਾ ਟੀਚਰਾਂ ਨੂੰ, ਬਸ ਇੱਕ ਲਾਈਨ ਬਣਾਉਣ ਦੇ ਵਿਚਾਰੇ ਸਾਡੀ ਕਲਾਸ ਦੇ ਮੁੰਡਿਆਂ ਦਾ ਹੀ ਕਰਦੇ, ਜਾਮਣ ਆਲੇ ਦੁਆਲੇ ਗੇੜੀ ਦਵਾਈ ਜਾਂਦੇ ਹਨਾ, ਉਹਨਾਂ ਨੂੰ ਮੁਰਗੇ ਬਣਾ ਲਓ। ਇੱਕ ਵਾਰ ਤਾਂ ਉਹਨਾਂ ਨੇ ਇੱਕ ਛੋਟੇ ਜਿਹੇ ਬੱਚੇ ਨੂੰ ਮੁਰਗਾ ਬਣਾ ਕੇ ਪਤਾ ਨਹੀਂ ਦੂਜੀ ਮੰਜ਼ਲ ਤੋਂ ਉਤਾਰਿਆ, ਉਹ ਮੁਰਗਾ ਬਣਦਾ ਹੋਇਆ ਥੱਲੇ ਡਿੱਗ ਪੈਣਾ ਸੀ, ਉਹਦੀ ਧੌਣ ਟੁੱਟ ਜਾਣੀ ਸੀ ਯਾਰ।
ਐਡਾ ਸਾਡੇ ਸਕੂਲ ਦੇ ਬੜੇ ਭੈੜੇ ਰੂਲ। ਇੱਕ ਬਸ ਐਵੇਂ ਹੁੰਦਾ ਸੀ ਵੀ ਸਕੂਲ ਆ ਇੱਕ, ਉੱਥੇ ਆਹ ਚਿੜੀ ਬੱਲਾ ਜਿਹਾ ਖੜਿਆਈ ਜਾਂਦੇ, ਕਹਿੰਦੇ ਸਾਨੂੰ, ਕਹਿੰਦੇ ਟਰੋਫੀਆਂ ਦਵਾਂਗੇ ਨਾ, ਸਾਨੂੰ ਮੁੜ ਕੇ ਟਰੋਫੀਆਂ। ਤੇ ਵੈਸੇ ਤਾਂ ਮੈਂ ਹਾਰ ਹੀ ਗਈ ਸੀ ਚਿੜੀ ਬੱਲੇ ਚੋਂ, ਜਿਹੜੇ ਜਵਾਕ ਵਿਚਾਰੇ ਜਿੱਤੇ ਸੀ। ਕਹਿੰਦੇ ਇੱਕ ਸਾਡੇ ਸਕੂਲ ਦੀਆਂ ਕੁੜੀਆਂ ਨਾਸਾ ਦੇ ਵਿੱਚ ਜਾਣਗੀਆਂ, ਉਹ ਕਿਸੇ ਨਾਸਾ ਨੂਸਾ 'ਚ ਨਹੀਂ ਗਈਆਂ ਵਿਚਾਰੀਆਂ, ਉਹਨਾਂ ਦੇ ਵਿਆਹ ਹੋ ਗਏ, ਉਹਨਾਂ ਦੇ ਜਵਾਕ ਹੋ ਗਏ। ਸਾਰੀ ਇਹਨੇ ਸਾਡੀ ਜ਼ਿੰਦਗੀ ਜਿੰਨੀ ਖਰਾਬ ਕੀਤੀ ਸਾਡੇ ਸਕੂਲ ਵਾਲਿਆਂ ਨੇ ਕੀਤੀ ਆ। ਜੇ ਟੀਚਰ ਚੱਜ ਦੇ ਰੱਖ ਜਾਂਦਾ, ਪੈਸੇ ਤਾਂ ਇਹ ਬਹੁਤ ਭਰਾਉਂਦਾ ਸੀ ਹਨਾ। ਬਸ ਜੇ ਹਨਾ ਜਵਾਕ ਨੇ ਫੀਸ ਨਹੀਂ ਭਰੀ, ਉਹਦੇ ਪੇਰੈਂਟਸ ਦਾ ਕਸੂਰ ਨਹੀਂ, ਸਾਡੀਆਂ ਬਾਹਾਂ ਖੜੀਆਂ ਕਰਾ ਲੈਂਦਾ ਸੀ ਵੀ ਤੁਹਾਡੀ ਫੀਸ ਨਹੀਂ ਆਈ ਹੈਗੀ, ਇਹ 'ਚ ਸਾਡਾ ਕੀ ਕਸੂਰ ਆ? ਸਾਡੇ ਕੋਲ ਦੱਸ ਕਿਹੜਾ ਗੱਲਾ ਸੀ ਦੁਕਾਨ ਦਾ ਜਿਹੜੇ ਅਸੀਂ ਤੈਨੂੰ ਲਿਆ ਕੇ ਨੋਟ ਦੇ ਦਿੰਦੇ ਹਨਾ। ਮੈਨੂੰ ਨਾ ਸਿਰਫ ਜ਼ਿੰਦਗੀ ਦੇ ਵਿੱਚੋਂ ਡਰ ਲੱਗਦਾ ਸੀ ਆਪਣੇ ਸਰ ਤੋਂ, ਨਗਿੰਦਰਜੀਤ ਤੋਂ। ਉਹ ਬੜੀ ਮਤਲਬ ਕਿ ਰੂਡ ਸੀ, ਬੜਾ ਐਟੀਟਿਊਡ ਸੀਗਾ। ਹੋਰ ਤਾਂ ਹੋਰ ਕੀ ਕਰਦੇ, ਜਵਾਕਾਂ ਨੂੰ ਖੇਡਣ ਤੱਕ ਨਹੀਂ ਸੀ ਦਿੰਦੇ ਹੁੰਦੇ। ਜੇ ਨਾ ਕੋਈ ਜਵਾਕ, ਮਤਲਬ ਕਿ ਉਹਨੇ ਸਰ ਨੇ ਡਿਊਟੀ ਲਾਈ ਹੋਈ ਸੀ ਵੀ ਜੇ ਤੁਹਾਨੂੰ ਸਾਰੇ ਪਿੰਡ ਦੇ ਵਿੱਚੋਂ ਕੋਈ ਜਵਾਕ ਖੇਡਦਾ ਮਿਲ ਗਿਆ, ਉਹਨੂੰ ਚੱਕ ਕੇ ਮੂਹਰੇ ਮੇਰੇ ਸਾਹਮਣੇ ਪੇਸ਼ ਕਰਨਾ ਨਾ। ਜਵਾਕ ਆਉਂਦੇ ਜਵਾਕਾਂ ਦੀਆਂ ਸ਼ਿਕਾਇਤਾਂ ਲੈ ਕੇ, ਐਂ ਦੁਸ਼ਮਣੀਆਂ ਸਾਡੇ, ਐਂ ਪੂਰੇ ਬੈਰ ਪਏ ਹੋਏ ਸੀ ਪਿੰਡ ਦੇ ਵਿੱਚ, ਇੱਕ ਦੂਜੇ ਦੀ ਸ਼ਿਕਾਇਤਾਂ ਲਾਉਣੀਆਂ ਜੀ ਫਲਾਨਾ ਦਾ ਮੁੰਡਾ, ਫਲਾਨਿਆਂ ਦੀ ਕੁੜੀ ਉੱਥੇ ਨਾ ਪੀਕੋ ਖੇਡੀ ਜਾਂਦੀ ਸੀ, ਉਦੋਂ ਪੀਕੋ ਵਗੈਰਾ ਹੁੰਦੀ ਸੀ ਨਾ, ਗੇਮਾਂ ਵਗੈਰਾ, ਫਲਾਨਿਆਂ ਦਾ ਮੁੰਡਾ ਜੀ ਉੱਥੇ ਬੈਟ ਬੱਲਾ ਖੇਡੀ ਜਾਂਦਾ ਸੀ, ਉਹ ਬੜਾ ਕੁੱਟਦਾ ਜਵਾਕਾਂ ਨੂੰ ਇੰਨਾ, ਜਿਵੇਂ ਨਾ ਜਵਾਕਾਂ ਨੇ ਕੋਈ ਅਪਰਾਧ ਕਰਤਾ ਹੁੰਦਾ। ਅੱਜ ਤੱਕ ਉਹਦੇ ਮੂਹਰੇ ਕੋਈ ਨਹੀਂ ਬੋਲਿਆ ਹੈਗਾ ਹਨਾ। ਉਹਦਾ ਸਕੂਲ ਵਿਚਾਰੇ ਦਾ ਫਲੋਪ ਹੋ ਚੁੱਕਿਆ ਗਾ, ਆਈ ਨੋ, ਪਰ ਹਨਾ ਵੀ ਬਹੁਤ ਮਾੜੀ ਗੱਲ ਆ। ਇਹੋ ਜਿਹਾ ਜ਼ਿੰਦਗੀ ਦੇ ਵਿੱਚ ਮੈਨੂੰ ਐਂ ਲੱਗਿਆ ਵੀ ਮੈਂ ਨਰਕ ਚੋਂ ਨਿਕਲ ਗਈ ਟੈਂਥ ਤੋਂ ਬਾਅਦ ਹਨਾ। ਬਸ ਕੁਛ ਨਹੀਂ ਸੀ ਹੈਗਾ ਹਨਾ, ਬਸ ਇੱਕ ਹਾਂ ਵੀ ਜੇ ਕੋਈ ਹਨਾ ਹੁੰਦਾ ਕੀ ਆ, ਬਸ ਇੱਕ ਜੇ ਬਰਫੀ ਆ ਜਾਂਦੀ ਨਾ ਸਕੂਲ ਦੇ ਵਿੱਚ ਵੀ, ਹੁਣ ਕਿਸੇ ਦਾ ਜਨਮ ਦਿਨ ਆ, ਕੋਈ ਪ੍ਰੋਗਰਾਮ ਆ, ਕੋਈ ਬਰਫੀ ਆਈ, ਕੋਈ ਗੁਲਾਬ ਜਾਮਣ, ਫਿਰ ਮੈਡਮਾਂ ਨੇ ਕੀ ਕਰਨਾ, ਜਵਾਕਾਂ ਨੂੰ ਦਿਖਾ ਦਿਖਾ ਕੇ ਖਾਣਾ ਹੁੰਦਾ ਸੀ ਵੀ ਅਸੀਂ ਬਰਫੀ ਖਾਈ ਜਾਂਦੇ, ਤੇ ਉੱਤੋਂ ਜਵਾਕਾਂ ਦਾ ਮਨ ਕਰਨਾ ਸੀ ਵੀ ਲਾਲਾਂ ਡਿੱਗਦੀਆਂ ਵੀ ਆ ਮੈਡਮ ਬਰਫੀ ਖਾਈ ਜਾਂਦੀ ਆ। ਫਿਰ ਉਹਨੇ ਧਰ ਲੈਣੀ ਬਰਫੀ, ਚੱਕ ਲੈਣੀ, ਧਰ ਲੈਣੀ, ਚੱਕ ਲੈਣੀ, ਇੱਕ ਟੁੱਕ ਨੂੰ ਉਹ ਸਤਾਰਾਂ ਵਾਰ ਖਾਂਦੀਆਂ ਸੀ ਯਾਰ। ਬੜਾ ਸਾਡੇ ਨਾਲ ਮਤਲਬ ਕਿ ਵੀ ਬਹੁਤ ਮਾੜਾ ਹੋਇਆ ਸਾਡੇ ਨਾਲ। ਸਾਡੇ ਸਕੂਲ ਦੇ ਵਿੱਚੋਂ ਸ਼ਾਇਦ ਹੀ ਕੋਈ ਬੱਚਾ ਹਨਾ ਵਿਚਾਰਾ ਕਦੇ ਜ਼ਿੰਦਗੀ ਦੇ ਵਿੱਚ ਅੱਗੇ ਵਧਿਆ ਹੋਵੇ। ਇੱਕ ਜਿਹੜੀ ਸਭ ਤੋਂ ਵੱਡੀ ਗੱਲ ਰਹਿ ਗਈ, ਸਾਡੇ ਪਿੰਡ ਲੱਗਦਾ ਗਾ ਸਭਾ ਦਾ ਮੇਲਾ। ਸਭਾ ਦੇ ਮੇਲੇ ਤੋਂ ਕੀ ਕਰਦੇ, ਜਦੋਂ ਹਨਾ ਸਭਾ ਦਾ ਮੇਲਾ ਮੁੱਕ ਜਾਂਦਾ, ਵਧੀਆ ਹਨਾ ਮੁੱਖ ਮੰਤਰੀਆਂ ਦੇ ਜਹਾਜ਼ ਆਉਂਦੇ ਹੁੰਦੇ ਸੀ, ਬਹੁਤ ਵਧੀਆ ਚੜ੍ਹਾਈ ਹੁੰਦੀ ਉਸ ਉਸ ਟਾਈਮ ਸਾਡੇ ਪਿੰਡ ਠੀਕਰੀਵਾਲ ਦੀ ਹਨਾ। ਹੁਣ ਵੀ ਮੇਲਾ ਲੱਗਦਾ ਹੈਗਾ ਅਠਾਰਾਂ ਉੱਨੀ ਵੀਹ ਜਨਵਰੀ ਨੂੰ, ਬਾਬਾ ਜੀ ਦੀ ਬਰਸੀ ਹੁੰਦੀ ਆ। ਤੇ ਉੱਥੇ ਨਾ ਮਤਲਬ ਪਟਾਕੇ ਖਿਲਰੇ ਹੁੰਦੇ, ਅਸੀਂ ਜਿੱਥੇ ਜਿੱਥੇ ਦੁਕਾਨਾਂ ਲੱਗੀਆਂ ਉੱਥੇ ਉੱਥੇ ਫਿਰਦੇ ਰਹਿੰਦੇ, ਚੀਜ਼ਾਂ ਚੱਕਦੇ, ਕਿਸੇ ਨੂੰ ਠੋਲੂ ਲੱਭ ਗਿਆ, ਕਿਸੇ ਨੂੰ ਪਿਸਤੌਲ ਲੱਭ ਗਿਆ, ਕਿਸੇ ਨੂੰ ਕੰਨ ਦਾ ਕਾਂਟਾ ਲੱਭ ਗਿਆ ਹਨਾ, ਕਿਸੇ ਨੂੰ ਕੋਈ ਗੁੱਤ ਬਟਨਾ ਲੱਭ ਗਿਆ ਹਨਾ। ਹੋ ਹੋ ਫਿਰ ਫਿਰ ਇੱਕ ਤਾਂ ਹੋਰ ਚੀਜ਼ ਸਭ ਤੋਂ ਵੱਡੀ ਜਿਹੜੀ ਮੈਂ ਸ਼ੇਅਰ ਕਰਨ ਵਾਲੀ ਰਹਿ ਗਈ ਸੀ ਯਾਰ, ਸਾਨੂੰ ਕਹਿ ਦਿੰਦਾ ਜੇ ਤੁਹਾਨੂੰ ਮੈਂ ਮੇਲੇ ਵਿੱਚ ਦੇਖ ਲਿਆ, ਸਾਡੇ ਪਿੰਡ ਮੇਲਾ ਗਾ ਹਨਾ, ਤੂੰ ਬਰਨਾਲੇ ਤੋਂ ਚੱਲ ਕੇ ਆਉਣਾ ਗਾ ਮੇਲੇ ਤੇ, ਵੀ ਤੈਨੂੰ ਸਾਡੇ ਮੇਲੇ ਦੇਖਣ ਤੋਂ ਕੀ ਪ੍ਰੋਬਲਮ ਆ? ਸਾਨੂੰ ਕਹਿੰਦਾ ਭੰਨੂ। ਇਹੋ ਜਿਹਾ ਉਹ ਜਵਾਕਾਂ ਦਾ ਮੇਲਾ ਖਰਾਬ ਕਰਦਾ ਸੀ ਨਾ ਸਕੂਲ ਦਾ ਪ੍ਰਿੰਸੀਪਲ। ਬਸ ਉਹਨੇ ਜਵਾਕਾਂ ਨੂੰ, ਜਵਾਕ ਮੇਲੇ 'ਚ ਵਿਚਾਰੇ ਲੁਕ ਜਾਂਦੇ, ਕਿਉਂਕਿ ਸਕੂਲ ਦੇ ਵਿੱਚ ਚਾ ਤਿੰਨ ਚਾਰ ਸੌ ਬੱਚਾ ਹੈਗਾ ਸੀ, ਬੱਚਿਆਂ ਦਾ ਉਹਨੇ ਮੇਲਾ ਖਰਾਬ ਕਰ ਦੇਣਾ। ਆਪ ਤਾਂ ਆਪਦੇ ਘਰ ਵਾਲੀ ਨੂੰ ਉੱਥੇ ਗੋਲਗੱਪੇ ਖਵਾਉਂਦਾ ਫਿਰਦਾ ਹੁੰਦਾ, ਸਾਡਾ ਉਹਨੇ ਮੇਲਾ ਜਮਾ ਰਾਮ ਰਾਮ ਕਰ ਦੇਣਾ। ਅਸੀਂ ਲੁਕੇ ਫਿਰਦੇ, ਕਦੇ ਮੰਮੀ ਦੇ ਸੌਲ ਉਹਲੇ ਲੁਕ ਗਏ, ਕਦੇ ਦਾਦੀ ਦੇ ਉਹਲੇ ਲੁਕ ਗਏ। ਮਤਲਬ ਕਿ ਉਹਨੇ ਜੀਣਾ ਹਰਾਮ ਕੀਤਾ ਹੋਇਆ ਸੀ ਜਵਾਕਾਂ ਦਾ ਵੀ ਖੇਡਦੇ ਜਾਂ ਮੇਲੇ ਵਿੱਚ ਦੇਖ ਲੈਣਾ ਮੈਂ ਤੁਹਾਨੂੰ ਭੰਨੂਗਾ। ਇੱਕ ਵਾਰ ਹੋਰ ਤਾਂ ਹੋਰ ਅਸੀਂ ਪਾਠ ਕਰਵਾਇਆ, ਸਰ ਨੂੰ ਸੱਦਿਆ, ਉਹਨੇ ਸਾਡੇ ਛਿੱਤਰ ਪਵਾਏ, ਕਹਿੰਦਾ ਤੁਹਾਡੀ ਤਾਂ ਸਬਜ਼ੀ 'ਚ ਲੂਣ ਘੱਟ ਆ। ਵੀ ਦੱਸ ਲੂਣ ਹਲਵਾਈ ਨੇ ਪਾਇਆ ਕਿ ਜਵਾਕਾਂ ਨੇ? ਅਗਰ ਮਤਲਬ ਕਿ ਸਾਡੇ ਬੰਨੀ ਡਰਾਈ ਜਾਵੇ ਬੈਠਾ, ਹਨਾ, ਬਸ ਜੋ ਵੀ ਸੀਗਾ, ਹਨਾ। ਐਵੇਂ ਨਹੀਂ ਹੋਣਾ ਚਾਹੀਦਾ, ਥੋੜ੍ਹਾ ਬੱਚਿਆਂ ਨਾਲ ਪਿਆਰ ਤੋਂ ਵੀ ਕੰਮ ਲੈਣਾ ਚਾਹੀਦਾ ਹੁੰਦਾ। ਸਾਰੇ ਬੱਚੇ ਨਲਾਇਕ ਨਹੀਂ ਹੁੰਦੇਗੇ, ਕੁਛ ਨੂੰ ਤਾਂ ਨਾ ਟੀਚਰ ਹੀ ਨਲਾਇਕ ਬਣਾ ਦਿੰਦੇ ਨੇਗੇ। ਤੇ ਵੀ ਇੱਕ ਇੱਕ ਹੋਰ ਬੇਨਤੀ ਆ ਸਕੂਲਾਂ ਨੂੰ ਵੀ ਪਲੀਜ਼, ਹਨਾ, ਜਿਹੜੀਆਂ ਮੈਡਮਾਂ ਨੇ ਉਹਨਾਂ ਨੂੰ ਰੀਅਲ ਦੇ ਵਿੱਚ ਸਪੀਕਿੰਗ ਲੈ ਕੇ ਦੇਖ ਲਿਆ ਕਰੋ, ਉਹਨਾਂ ਦੀ ਰੀਅਲ ਨੌਲੇਜ ਚੈੱਕ ਕਰ ਲਿਆ ਕਰੋ ਵੀ ਉਹਨਾਂ ਨੂੰ ਕੁਛ ਆਉਂਦਾ ਗਾ, ਕਿਉਂਕਿ ਹਨਾ ਮਾਂ ਪਿਓ ਇੰਨੀ ਇੰਨੀ ਮਿਹਨਤ ਨਾਲ ਪੈਸੇ ਭਰਦੇ ਨੇ, ਹਨਾ, ਵੀ ਸਾਡਾ ਜਵਾਕ ਕੁਛ ਬਣ ਜੇ, ਹਨਾ, ਪਰ ਅੱਗੋਂ ਤੁਹਾਡੀਆਂ ਮੈਡਮਾਂ ਨੂੰ ਕੁਛ ਨਹੀਂ ਆਉਂਦਾ ਹੁੰਦਾ ਗਾ, ਹਨਾ। ਇਹ ਤੁਹਾਡੇ ਲਈ ਬਹੁਤ ਮਾੜੀ ਗੱਲ ਆ, ਹਨਾ, ਵੀ ਜਵਾਕਾਂ ਦੇ ਫਿਊਚਰ ਨਾਲ ਕਿਉਂ ਖੇਡਦੇ ਹੋ, ਹਨਾ। ਆਉਣ ਵਾਲੇ ਸਮੇਂ ਦੇ ਵਿੱਚ ਪੇਰੈਂਟਸ ਪਤਾ ਨਹੀਂ ਕਿਵੇਂ ਧੱਕੇ ਖਾ ਕੇ ਪੈਸਾ ਇਕੱਠਾ ਕਰਕੇ ਜਵਾਕਾਂ ਦੀ ਫੀਸ ਦੇ ਲਾਉਂਦੇ ਆ। ਸਕੂਲਾਂ ਵਾਲਿਆਂ ਨੂੰ ਬੇਨਤੀ ਆ ਵੀ ਟੀਚਰ ਵਧੀਆ ਰੱਖਿਆ ਕਰੋ, ਹਨਾ, ਵੀ ਜਿਨ੍ਹਾਂ ਨੂੰ ਇਹ ਨਹੀਂ ਕਿ ਇਕੱਲੀ ਸਰਟੀਫਿਕੇਟ ਹੀ ਦੇਖ ਲਓ, ਕਿਉਂਕਿ ਜੇ ਟੀਚਰ ਨੂੰ ਕੁਛ ਆਉਂਦਾ ਹੋਊ ਨਾ, ਉਹ ਬੱਚਿਆਂ ਨੂੰ ਤਾਂ ਹੀ ਅੱਗੇ ਸਿਖਾਊਗਾ, ਠੀਕ ਆ। ਹੁਣ ਕਈ ਵਾਰ ਮੇਰੇ ਬਾਰੇ ਬੋਲਣ ਵੀ ਲੱਗ ਜਾਣਗੇ, ਕੁਛ ਜ਼ਿਆਦਾ ਬੋਲ ਰਹੀ ਆ, ਹਨਾ, ਪਰ ਬਈ ਮੈਂ ਝੂਠ ਨਹੀਂ ਬੋਲਦੀ, ਮੈਂ ਸੱਚ ਬੋਲਦੀ ਆ। ਤੁਸੀਂ ਜਵਾਕਾਂ ਨੂੰ ਕੀ ਸਿਖਾ ਦੋਗੇ, ਤੁਹਾਨੂੰ ਆਪ ਨੂੰ ਨਹੀਂ ਪਤਾ। ਕਈ ਟੀਚਰਾਂ ਨੂੰ ਨਾ ਡੱਕਾ ਨਹੀਂ ਆਉਂਦਾ ਸੀਗਾ, ਬਸ ਵੀ ਹੈਗੀਆਂ ਨੇ ਅਜੇ ਵੀ ਇਹੋ ਜਿਹੇ ਬਹੁਤ ਸਕੂਲ ਨੇ ਜਿਹੜੇ ਟੀਚਰ ਨੂੰ ਕੁਛ ਆਉਂਦਾ ਨਹੀਂ ਹੁੰਦਾ। ਬਣੀਆਂ ਉਹ ਮੈਡਮਾਂ ਬੈਠੀਆਂ ਨੇ, ਉਹਨਾਂ ਨੂੰ ਮੈਥ ਨਹੀਂ ਆਉਂਦਾ। ਮੈਥ ਮੈਨੂੰ ਵੀ ਨਹੀਂ ਵੈਸੇ ਆਉਂਦਾ, ਚਲੋ ਮੈਂ ਮੈਡਮ ਤਾਂ ਨਹੀਂ ਬਣੀ ਮੈਥ ਵਾਲੀ, ਤੇ ਉਹਨਾਂ ਨੂੰ ਆਉਂਦਾ ਨਹੀਂ ਹੁੰਦਾ, ਉਹਨੂੰ ਉਹ 'ਚ ਵਾੜਤਾ, ਉਹਨੂੰ ਉਹਦੇ ਵਿੱਚ ਵਾੜਤਾ। ਉਹਨਾਂ ਦੀ ਰੀਅਲ ਨੌਲੇਜ ਚੈੱਕ ਕਰ ਲਿਆ ਕਰੋ, ਹਨਾ ਤੁਸੀਂ, ਹਨਾ। PUNJAB ਨੂੰ ਤਾਂ ਨਾ ਅੱਧਾ ਪ੍ਰਾਈਵੇਟ ਸਕੂਲ ਹੀ ਪੱਟੀ ਫਿਰਦੇ ਨੇਗੇ, ਹਨਾ। ਮੈਂ ਸਰਕਾਰੀ ਸਕੂਲਾਂ ਦਾ ਐਕਸਪੀਰੀਅੰਸ ਦੇਖਿਆ, ਸਰਕਾਰੀ ਸਕੂਲਾਂ ਦੇ ਵਿੱਚ ਕੋਈ ਬਹੁਤਾ ਵਿਤਕਰਾ ਨਹੀਂ ਹੁੰਦਾ, ਵਧੀਆ ਪੜ੍ਹਾਇਆ। ਮੈਂ ਦੋ ਸਾਲ ਆਪ ਸਟੱਡੀ ਕੀਤੀ ਹੈ ਸਰਕਾਰੀ ਸਕੂਲ 'ਚ, ਜਿੰਨੀ ਮੇਰੀ ਗ੍ਰਾਮਰ ਇਨਕਰੀਜ਼ ਮਤਲਬ ਕਿ ਮੈਨੂੰ ਆਉਣ ਲੱਗੀ ਨਾ ਸਾਰੀ, ਹਨਾ। ਉੱਥੇ ਸਰ ਹੁੰਦੇ ਸੀ ਸਾਡੇ ਰਜਿੰਦਰ ਕੁਮਾਰ, ਠੀਕਰੀਵਾਲ ਪਿੰਡ ਦਾ ਸਕੂਲ ਆ, ਉਹਨਾਂ ਨੇ ਮੈਨੂੰ ਇੰਨੀ ਇੰਟੈਲੀਜੈਂਟ ਬਣਾਇਆ, ਹਨਾ, ਉਹ ਮੇਰਾ ਟੈਸਟ ਲੈਣੋਂ ਵੀ ਹਟ ਗਏ ਸੀਗੇ। ਉਹ ਟੀਚਰ ਤੇ ਡਿਪੈਂਡ ਹੁੰਦੀ ਆ, ਹਨਾ। ਇਹ ਬਾਕੀ ਹਨਾ ਚੰਗੇ ਭਲੇ ਜਵਾਕਾਂ ਨੂੰ ਵੀ ਹੌਸਲਾ ਤੋੜ ਦੇਣਾ, ਤੂੰ ਤੂੰ ਤਾਂ ਜ਼ਿੰਦਗੀ ਦੇ ਵਿੱਚ ਕੁਝ ਕਰ ਸਕਦਾ ਨਹੀਂ, ਉਹ ਬਸ ਤੂੰ ਤਾਂ ਰਾਮ ਰਾਮ ਆ, ਤੂੰ ਤਾਂ ਫੇਲ ਆ, ਤੈਨੂੰ ਤਾਂ ਕੁੱਟੂਗਾ, ਬਸ ਤੈਨੂੰ ਤਾਂ ਮੈਂ ਭੰਨੂਗਾ। ਬੜਾ ਟੌਰਚਰ ਕਰਦੇ ਨੇ ਸਕੂਲ ਵਾਲੇ ਬੱਚਿਆਂ ਨੂੰ, ਹਨਾ। ਐਵੇਂ ਨਹੀਂ ਹੁੰਦਾ ਗਾ ਵੀ ਥੋੜਾ ਹਨਾ ਆਪਦੇ ਐਂ ਦੇਖਿਆ ਕਰੋ ਵੀ ਜਿਹੜੀਆਂ ਕੁੜੀਆਂ ਨੂੰ ਅਸੀਂ ਰੱਖ ਰਹੇ ਹਾਂ, ਆਪਦੇ ਤਾਂ ਤੁਹਾਡੇ ਬੱਚੇ ਪੜ੍ਹਦੇ ਵੱਡੇ ਵੱਡੇ ਸਕੂਲਾਂ ਦੇ ਵਿੱਚ, ਥੋੜਾ ਦੇਖਿਆ ਕਰੋ, ਹਨਾ, ਵੀ ਉਹਨਾਂ ਨੂੰ ਕੁਛ ਆਉਣਾ ਚਾਹੀਦਾ। ਇਦੋਂ ਸਰਕਾਰੀ ਚਲਾ ਦਿਆ ਕਰੋ ਆਪਦੇ ਬੱਚੇ, ਬਸ ਯਾਰ ਗੱਲ ਖਤਮ ਆ। ਮੈਂ ਕਹਿੰਦੀ ਹਾਂ ਸਰਕਾਰੀ ਸਕੂਲ ਵਧੀਆ ਨੇ, ਬਹੁਤ ਚੰਗੇ ਨੇਗੇ, ਬਹੁਤ ਬੁੱਕਸ ਨੇ। ਅੱਛਾ ਸਾਨੂੰ ਦੱਸਿਆ ਨਹੀਂ ਕਦੇ ਵੀ ਤੁਸੀਂ ਕਿਤਾਬਾਂ ਪੜ੍ਹ ਲਓ। ਅੰਬਰਦੀਪ ਵਰਗੇ ਐਡੇ ਐਡੇ ਰਾਈਟਰ ਬਣੇ ਬੈਠੇ ਨੇ, ਹਨਾ, ਸਾਨੂੰ ਕੁਛ ਨਹੀਂ ਇਹਨਾਂ ਨੇ ਡੱਕਿਆ, ਬੁੱਕਾਂ ਪੜ੍ਹੋ, ਕੁਛ ਨਹੀਂ ਦੱਸਿਆ ਸਾਨੂੰ ਤਾਂ, ਬਸ ਐਂ ਉਲਝਾਈ ਰੱਖਦੇ ਸੀਗੇ ਰਾਜਿਆਂ ਦੇ ਮਹਾਰਾਜਿਆਂ ਦੇ ਚੱਕਰ ਦੇ ਵਿੱਚ, ਬਸ ਕੁੱਟੀ ਜਾਂਦੇ। ਇੱਕ ਡੰਡਾ ਘੜਿਆ ਹੁੰਦਾ ਸੀ, ਦੇ ਤੇਰੇ ਦੀ ਲੈ ਤੇਰੇ ਦੀ, ਦੇ ਤੇਰੇ ਦੀ ਲੈ ਤੇਰੇ, ਇੰਨਾ ਭੰਨਦੇ ਨੇ ਨਾ ਜਵਾਕਾਂ ਨੂੰ ਸਕੂਲਾਂ ਦੇ ਵਿੱਚ, ਹਨਾ। ਹੁਣ ਤਾਂ ਆਹ ਥੋੜਾ ਘੱਟ ਗਿਆ ਵੀ ਜਵਾਕਾਂ ਨੂੰ ਕੁੱਟੋ ਨਾ, ਪਹਿਲਾਂ ਤਾਂ ਬਾਂਹ ਤੋੜੀ ਰੱਖਦੇ ਸੀ ਸਕੂਲ ਦੇ ਟੀਚਰ ਜਵਾਕਾਂ ਦੀ। ਸਰਕਾਰੀ ਸਕੂਲ ਵਧੀਆ ਨੇ ਪ੍ਰਾਈਵੇਟ ਸਕੂਲਾਂ ਨਾਲੋਂ। ਜਿਹੜੇ ਪ੍ਰਾਈਵੇਟ ਵਾਲੇ ਹੁੰਦੇ ਨੇ ਨਾ, ਉਹ ਤਾਂ ਮਾਂ ਦੇ ਪੁੱਤ, ਸਾਰੇ ਸਕੂਲਾਂ ਦੀ ਗੱਲ ਨਹੀਂ ਕਰ ਰਹੀ, ਕੁਝ ਕੁ ਤਾਂ ਨਾ ਬਸ ਰਾਮ ਰਾਮ ਹੀ ਉਹਨਾਂ ਦੀ, ਬੜੀਆਂ ਮਾੜੀਆਂ ਕੁੜੀਆਂ। ਜਿਹੜੇ ਕਿ ਚੰਗੇ ਟੀਚਰ ਹੁੰਦੇ ਨੇ ਉਹ ਡੰਡੇ ਨਾਲ ਨਹੀਂ ਜਵਾਕਾਂ ਨੂੰ, ਹਨਾ, ਪਿਆਰ ਨਾਲ ਵੀ ਸਮਝਾਉਂਦੇ ਆ ਵੀ ਪੁੱਤ ਇਹਦਾ ਮਤਲਬ ਇਹ ਆ। ਇਧਰ ਤਾਂ ਕਿੱਚਰ ਵਿਚਰ ਕਿੱਚਰ ਵਿਚਰ ਕਰੀ ਜਾਂਦੇ ਨੇ, ਕਿਉਂਕਿ ਜੇ ਨਾ ਟੀਚਰਾਂ ਨੂੰ ਕੋਈ ਸਵਾਲ ਪੁੱਛ ਲਈਏ, ਉਹਨਾਂ ਨੇ ਗੱਲ ਨੂੰ ਉਲਝਾ ਦੇਣਾ, ਉਹਨਾਂ ਨੇ ਐ ਸਾਰਾ ਪਿੰਡ ਘੁਮਾ ਦੇਣਾ ਗਾ ਫਿਰਨੀ ਤੋਂ, ਪਰ ਉਹ ਉਸ ਗੱਲ ਤੇ ਨਹੀਂ ਆਉਂਦੇ। ਕਿਉਂ ਨਹੀਂ ਆਉਂਦੇ? ਉਹਨਾਂ ਨੂੰ ਕੁਛ ਨੂੰ ਨਹੀਂ ਪਤਾ ਹੁੰਦਾ। ਕਹਿੰਦੇ ਅੱਛਾ ਤੂੰ ਜੇ ਹੁਣ ਮੰਨ ਲਾ ਮੈਂ ਪੁੱਛ ਲਿਆ ਵੀ ਮੈਡਮ, ਹਨਾ, ਮਤਲਬ ਕਿ ਵੀ ਮਤਲਬ ਕਿ ਵੀ ਦੈਟ ਕਿੱਥੇ ਲੱਗਦਾ, ਮੰਨ ਲਓ, ਹਨਾ, ਦੀਜ਼ ਦਾ ਮਤਲਬ ਕੀ ਹੁੰਦਾ, ਉਹਨਾਂ ਨੇ ਕਹਿਣਾ ਤੂੰ ਹੋਮਵਰਕ ਪੂਰਾ ਕਰ ਲਿਆ ਸੀ ਆਪਦਾ? ਹੋਮਵਰਕ ਤਾਂ ਤੂੰ ਹੁੰਦਾ ਨਹੀਂ ਹੈਗਾ, why are you putting so many questions, ਫਲਾਨਾ ਤੇ ਵੈਸੇ ਉਹ ਪੰਜਾਬੀ ਚ ਕਹਿੰਦੇ ਵੀ ਤੈਨੂੰ ਹਨਾ ਜਵਾਬ ਜਵਾਬ ਕਰਨ ਨੂੰ ਜਦੋਂ ਪੀਰੀਅਡ ਹੋਊ ਉਦੋਂ ਪੁੱਛੂ, ਜਦੋਂ ਪੀਰੀਅਡ ਹੋਊ ਉਦੋਂ ਕਹਾਂਗੇ ਡਿਸਟਰਬ ਨਹੀਂ ਕਰਨਾ ਕਲਾਸ ਨੂੰ, ਅਸੀਂ ਪੜਾਵਾਂਗੇ। ਅਸਲ ਦੇ ਵਿੱਚ ਉਹਨਾਂ ਨੂੰ ਕੁਝ ਆਉਂਦਾ ਨਹੀਂ ਹੁੰਦਾ ਯਾਰ, ਹਨਾ, ਆਪਦੇ ਵੀ ਕਮਾਈ ਦੀ ਥੋੜ੍ਹੀ ਇੱਜ਼ਤ ਕਰਿਆ ਕਰੋ। ਬਸ ਆਹੀ ਕਹਿਣਾ ਸੀਗਾ ਆਪਣੇ ਸਕੂਲ ਦੇ ਬਾਰੇ ਜਿੱਥੇ ਮੈਂ ਪੜ੍ਹੀ ਹਾਂ। ਬਹੁਤ ਬਹਾਦਰ ਸਕੂਲ ਸੀ, ਬਹੁਤ ਚੜ੍ਹਦੀ ਕਲਾ ਵਾਲਾ ਸਕੂਲ ਸੀ, ਪਰ ਸਾਨੂੰ ਉਹਨੇ ਕੁਛ ਨਹੀਂ ਬਣਾਇਆ ਹੈਗਾ, ਹਨਾ, ਡੱਕਾ ਵੀ ਨਹੀਂ ਸਿਖਾਇਆ ਹੈਗਾ। ਰਾਮ ਰਾਮ।